ਤੁਹਾਨੂੰ ਤੇ ਕਿਸੇ ਨੇ ਹੱਥ ਚੱਕਿਆ? ਨਹੀਂ ਨਾ।
ਬਾਈ ਬੇਨਤੀ ਹੈ, ਰਿਕੁਐਸਟ ਹੈ ਬਾਈ, ਪਿਆਰ ਦੇ ਨਾਲ।
ਓਏ ਪਤਾ ਕੀ ਹੈ ਬਾਈ, ਤੁਹਾਡੇ ਇੱਥੇ ਟਿਕਟੌਕ ਜੀ ਚੱਲਦੀ ਵੀ ਬਾਹਲੀ ਐ, ਇਹਦੇ 'ਚ ਆਪਣਾ ਹੀ ਜਲੂਸ ਨਿਕਲੂ ਵੀ ਪੰਜਾਬੀਆਂ ਦਾ Show ਸੀ, ਪੰਜਾਬੀ ਬੰਦਿਆਂ ਨੇ Show ਕਰਾਇਆ ਰਲ ਕੇ ਤੇ Show ਖਰਾਬ ਹੋ ਗਿਆ। ਵਿੱਚ ਦਸ ਬਾਰਾਂ ਵੀਹ ਪੱਚੀ ਗਾਲਾਂ ਮੈਨੂੰ ਕੱਢ ਦੇਣੀਆਂ ਨੇ ਲੋਕਾਂ ਨੇ, ਐ ਕੈਰੀ ਔਨ ਡਾਰਲਿੰਗ, ਐ ਵਧੀਆ ਨਹੀਂ ਨਾ ਲੱਗਦਾ।
ਸਹੀ ਆ, ਬੰਦ ਕਰੋ ਨਾ ਫਿਰ, ਸਹੀ ਆ ਫਿਰ। ਬਸ ਸਾਨੂੰ ਕਿਸੇ ਨੇ ਨਹੀਂ ਕਹਿਣਾ ਹੈਗਾ। ਤੁਸੀਂ ਅੱਗੇ ਹੱਥ ਕਿਉਂ ਚੱਕਦੇ ਆ? ਤੁਹਾਨੂੰ ਤੇ ਕਿਸੇ ਨੇ ਹੱਥ ਚੱਕਿਆ? ਨਹੀਂ ਨਾ।
ਬਾਈ ਬੇਨਤੀ ਹੈ, ਰਿਕੁਐਸਟ ਹੈ ਬਾਈ, ਪਿਆਰ ਦੇ ਨਾਲ।
ਓਏ ਪਤਾ ਕੀ ਹੈ ਬਾਈ, ਤੁਹਾਡੇ ਇੱਥੇ ਟਿਕਟੌਕ ਜੀ ਚੱਲਦੀ ਵੀ ਬਾਹਲੀ ਐ, ਇਹਦੇ 'ਚ ਆਪਣਾ ਹੀ ਜਲੂਸ ਨਿਕਲੂ ਵੀ ਪੰਜਾਬੀਆਂ ਦਾ Show ਸੀ, ਪੰਜਾਬੀ ਬੰਦਿਆਂ ਨੇ Show ਕਰਾਇਆ ਰਲ ਕੇ ਤੇ Show ਖਰਾਬ ਹੋ ਗਿਆ। ਵਿੱਚ ਦਸ ਬਾਰਾਂ ਵੀਹ ਪੱਚੀ ਗਾਲਾਂ ਮੈਨੂੰ ਕੱਢ ਦੇਣੀਆਂ ਨੇ ਲੋਕਾਂ ਨੇ, ਐ ਕੈਰੀ ਔਨ ਡਾਰਲਿੰਗ, ਐ ਵਧੀਆ ਨਹੀਂ ਨਾ ਲੱਗਦਾ।
ਸਹੀ ਆ, ਬੰਦ ਕਰੋ ਨਾ ਫਿਰ, ਸਹੀ ਆ ਫਿਰ। ਬਸ ਸਾਨੂੰ ਕਿਸੇ ਨੇ ਨਹੀਂ ਕਹਿਣਾ ਹੈਗਾ। ਤੁਸੀਂ ਅੱਗੇ ਹੱਥ ਕਿਉਂ ਚੱਕਦੇ ਆ? ਤੁਹਾਨੂੰ ਤੇ ਕਿਸੇ ਨੇ ਹੱਥ ਚੱਕਿਆ? ਨਹੀਂ ਨਾ।
ਬਾਈ ਬੇਨਤੀ ਹੈ, ਰਿਕੁਐਸਟ ਹੈ ਬਾਈ, ਪਿਆਰ ਦੇ ਨਾਲ।
ਓਏ ਪਤਾ ਕੀ ਹੈ ਬਾਈ, ਤੁਹਾਡੇ ਇੱਥੇ ਟਿਕਟੌਕ ਜੀ ਚੱਲਦੀ ਵੀ ਬਾਹਲੀ ਐ, ਇਹਦੇ 'ਚ ਆਪਣਾ ਹੀ ਜਲੂਸ ਨਿਕਲੂ ਵੀ ਪੰਜਾਬੀਆਂ ਦਾ Show ਸੀ, ਪੰਜਾਬੀ ਬੰਦਿਆਂ ਨੇ Show ਕਰਾਇਆ ਰਲ ਕੇ ਤੇ Show ਖਰਾਬ ਹੋ ਗਿਆ। ਵਿੱਚ ਦਸ ਬਾਰਾਂ ਵੀਹ ਪੱਚੀ ਗਾਲਾਂ ਮੈਨੂੰ ਕੱਢ ਦੇਣੀਆਂ ਨੇ ਲੋਕਾਂ ਨੇ, ਐ ਕੈਰੀ ਔਨ ਡਾਰਲਿੰਗ, ਐ ਵਧੀਆ ਨਹੀਂ ਨਾ ਲੱਗਦਾ।
ਸਹੀ ਆ, ਬੰਦ ਕਰੋ ਨਾ ਫਿਰ, ਸਹੀ ਆ ਫਿਰ। ਬਸ ਸਾਨੂੰ ਕਿਸੇ ਨੇ ਨਹੀਂ ਕਹਿਣਾ ਹੈਗਾ। ਤੁਸੀਂ ਅੱਗੇ ਹੱਥ ਕਿਉਂ ਚੱਕਦੇ ਆ? ਤੁਹਾਨੂੰ ਤੇ ਕਿਸੇ ਨੇ ਹੱਥ ਚੱਕਿਆ? ਨਹੀਂ ਨਾ।
ਬਾਈ ਬੇਨਤੀ ਹੈ, ਰਿਕੁਐਸਟ ਹੈ ਬਾਈ, ਪਿਆਰ ਦੇ ਨਾਲ।
ਓਏ ਪਤਾ ਕੀ ਹੈ ਬਾਈ, ਤੁਹਾਡੇ ਇੱਥੇ ਟਿਕਟੌਕ ਜੀ ਚੱਲਦੀ ਵੀ ਬਾਹਲੀ ਐ, ਇਹਦੇ 'ਚ ਆਪਣਾ ਹੀ ਜਲੂਸ ਨਿਕਲੂ ਵੀ ਪੰਜਾਬੀਆਂ ਦਾ Show ਸੀ, ਪੰਜਾਬੀ ਬੰਦਿਆਂ ਨੇ Show ਕਰਾਇਆ ਰਲ ਕੇ ਤੇ Show ਖਰਾਬ ਹੋ ਗਿਆ। ਵਿੱਚ ਦਸ ਬਾਰਾਂ ਵੀਹ ਪੱਚੀ ਗਾਲਾਂ ਮੈਨੂੰ ਕੱਢ ਦੇਣੀਆਂ ਨੇ ਲੋਕਾਂ ਨੇ, ਐ ਕੈਰੀ ਔਨ ਡਾਰਲਿੰਗ, ਐ ਵਧੀਆ ਨਹੀਂ ਨਾ ਲੱਗਦਾ।
ਸਹੀ ਆ, ਬੰਦ ਕਰੋ ਨਾ ਫਿਰ, ਸਹੀ ਆ ਫਿਰ। ਬਸ ਸਾਨੂੰ ਕਿਸੇ ਨੇ ਨਹੀਂ ਕਹਿਣਾ ਹੈਗਾ। ਤੁਸੀਂ ਅੱਗੇ ਹੱਥ ਕਿਉਂ ਚੱਕਦੇ ਆ? ਤੁਹਾਨੂੰ ਤੇ ਕਿਸੇ ਨੇ ਹੱਥ ਚੱਕਿਆ? ਨਹੀਂ ਨਾ।